ਅਰਦਾਸ। ਤਾ ਕੋ ਵਿਘਨ ਨਾ ਕੋ ਲਾਗੈ, ਜਾ ਕੀ ਪ੍ਰਭ ਆਗੇ ਅਰਦਾਸ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ।
ਲਈ ਔਰ ਸਾਡੇ ਸੁਸਾਇਟੀ ਬੈਂਕ ਦੇ ਚੇਅਰਮੈਨ ਸਾਹਿਬ ਜਿੰਨੇ ਵੀ ਸਾਡੇ ਆਪਦੇ ਮੁੱਖ ਮਹਿਮਾਨ ਆ ਵਿਸ਼ੇਸ਼ ਤੌਰ ਤੇ ਆਏ ਹੋਏ ਆ ਔਰ ਗਿੱਲ ਸਾਹਿਬ ਪ੍ਰਧਾਨ ਜੀ ਦਾ ਬਹੁਤ ਵੱਡਾ ਕਹਿੰਦੇ ਧੰਨਵਾਦ ਕਰਦੇ ਆ। ਔਰ ਬਾਬਾ ਜੀ ਵਿਸ਼ੇਸ਼ ਤੌਰ ਤੇ ਅੱਜ ਇਹਨਾਂ ਮੁੰਡਿਆਂ ਦੀ ਇਸ ਟੂਰਨਾਮੈਂਟ ਦੀ ਅਰਦਾਸ। ਭਲਾਈਆਣੇ ਵਾਲੇ ਮੁੰਡੇ ਵੀ ਦੱਸਿਓ ਜੀ ਕਿੱਥੇ ਆ ਟੀਮ, ਭਲਾਈਆਣਾ ਦੀ ਟੀਮ। ਔਰ ਮੱਟ ਦਾਦੂ ਵਾਲੇ ਮੁੰਡੇ ਆ ਗਏ ਯਾਰ, ਦੋ ਨੰਬਰ ਗਰਾਊਂਡ ਦੇ ਤੇ ਮੱਟ ਦਾਦੂ ਵਾਲੇ ਮੁੰਡੇ। ਇੰਦਰਪਾਲ ਸਿੰਘ ਜੀ ਗਿਆਰਾਂ ਸੌ ਰੁਪਏ, ਸੰਦੀਪ ਸਿੰਘ ਹੰਨੀ ਔਰ ਕਹਿੰਦੇ ਗਿਆਰਾਂ ਸੌ ਰੁਪਏ ਸਰਦਾਰ ਜਸਵੀਰ ਸਿੰਘ ਜੀ ਗਿਆਰਾਂ ਸੌ ਰੁਪਏ ਸਾਬਕਾ ਸਰਪੰਚ ਸਰਦਾਰ ਦਰਸ਼ਨ ਸਿੰਘ ਜੀ ਗਿਆਰਾਂ ਸੌ ਰੁਪਏ, ਬਲਕਰਨ ਸਿੰਘ ਜੀ ਔਰ ਗਿਆਰਾਂ ਸੌ ਰੁਪਏ ਸਵਰਗਵਾਸੀ ਗੁਰਤੀਰ ਸਿੰਘ ਉਹਨਾਂ ਦੇ ਪਰਿਵਾਰ ਵੱਲੋਂ ਵਿਸ਼ੇਸ਼ ਤੌਰ ਤੇ ਯੋਗਦਾਨ ਆਇਆ ਔਰ ਗਿਆਰਾਂ ਸੌ ਰੁਪਏ ਸਵਰਗਵਾਸੀ ਅੰਗਰੇਜ਼ ਸਿੰਘ ਉਹਨਾਂ ਦੀ ਪਰਿਵਾਰ ਵੱਲੋਂ ਵੱਡੀ ਕਹਿੰਦੇ ਮਦਦ ਰਾਸ਼ੀ ਆਈ ਹੈ।
ਇੱਕ ਵਾਰੀ ਜਿਹੜੀ ਮਾਪਿਆਂ ਦਾ।
ਬਾਈ ਯਾਰ ਜਿੰਨਾ ਜਿੰਨਾ ਦਾਨੀ ਸੱਜਣਾ ਦੇ ਨਾਂ ਬੋਲੇ ਆ, ਇੱਕ ਜ਼ੋਰਦਾਰ ਤਾੜੀ ਮਾਰੋ ਯਾਰ ਇਹਨਾਂ ਭਰਾਵਾਂ ਦੇ ਲਈ, ਜਿਨ੍ਹਾਂ ਵੀਰਾਂ ਨੇ ਆਪਦੀ ਆਪਣੀ ਨੇਕ ਕਮਾਈ ਦੇ ਵਿੱਚੋਂ ਆਹ ਮੇਲੇ ਨੂੰ ਕਰਵਾਉਣ ਦੇ ਲਈ ਕਹਿੰਦੇ ਵਿਸ਼ੇਸ਼ ਤੌਰ ਤੇ ਵੱਡੇ ਜਿਹੜੇ ਯੋਗਦਾਨ ਪਾਉਂਦੇ ਕਿਤੇ ਆ। ਵੀ ਗੱਲਾਂ ਸੱਚੇ ਸੱਚਿਆਂ ਦੀ ਆ, ਦੱਬ ਕੇ ਪਾਈਏ ਰੱਜ ਕੇ ਖਾਈਏ ਤੇ ਥੋੜਾ ਖਾ ਪੀ ਖਰਚ ਲਈਏ, ਥੋੜਾ ਦਾਨ ਪੁੰਨ ਤੇ ਲਾਈਏ, ਥੋੜਾ ਖਾ ਪੀ ਖਰਚ ਲਈਏ, ਥੋੜਾ ਦਾਨ ਪੁੰਨ ਤੇ ਲਾਈਏ। ਔਰ ਧੰਨ ਧੰਨ ਬਾਬਾ ਚ ਵੱਜਣ ਥਾਪੀਆਂ, ਆਓ ਮਿਹਦਿਆਂ 'ਚ ਸੁੱਟਣੇ ਜੇ ਚੌਲ ਤੇ ਕੜ੍ਹੀ, ਤੇ ਉਹਨਾਂ ਨੂੰ ਆਜ਼ਾਦੀਆਂ ਦਾ ਰੇਟ ਕੀ ਪਤਾ ਵੀ ਜਿਨ੍ਹਾਂ ਨੇ ਸਰਾਭੇ ਦੀ ਕਿਤਾਬ ਨਹੀਂ ਪੜ੍ਹੀ ਆ। ਔਰ ਢਿੱਲੋਂ ਟਾਵੇਂ ਪੈਰ ਜਿੱਤ ਦੇ ਨਿਸ਼ਾਨ ਛੱਡਦੇ ਆ ਤੇ ਨਲੂਏ ਦੇ ਚੇਲੇ ਆ ਅਫਗਾਨ ਜਿੱਤਦੇ ਆ ਤੇ ਡਰੂਆਂ ਦੇ ਨਾਨਕੇ ਲਾਹੌਰ ਨਹੀਂ ਹੁੰਦੇ ਆ। ਆ ਲਿਮਟਾਂ ਤੇ ਚੱਕੀਆਂ ਨਾ ਜਾਣ ਇੱਜ਼ਤਾਂ ਵੀ ਅਕਲਾਂ ਨੂੰ ਪੈਂਦੇ ਕਦੇ ਚੋਰ ਨਹੀਂ ਹੁੰਦੇ ਆ। ਲਿਮਟਾਂ ਤੇ ਚੱਕੀਆਂ ਨਾ ਜਾਣ ਇੱਜ਼ਤਾਂ ਵੀ ਅਕਲਾਂ ਨੂੰ ਪੈਂਦੇ ਕਦੇ ਚੋਰ ਨਹੀਂ ਹੁੰਦੇ ਆ। ਆਹ ਸਾਹਮਣੇ ਮੈਚ ਕਹਿੰਦੇ ਚੋਟੀ ਦਾ, ਆਹ ਸਾਹਮਣੇ ਕਹਿੰਦੇ ਆ ਕੋਸ਼ਿਸ਼ ਜਿਹੜੀ ਦਮਨ ਨੇ ਕਹਿੰਦੇ ਕੀਤੀ ਆ, ਪਰ ਉਧਰਲੇ ਪਾਸੇ ਸ਼ੂਟਰ ਹੈ ਸੈਂਟਰ ਦੇ ਵਿੱਚ ਕਹਿੰਦੇ ਜੱਸੂ ਖੇਡਦਾ, ਨਾਲ ਮੈਂ ਤੱਕਦਾ ਵੀ ਮੁੰਡੇ ਆ ਅੱਜ ਟਮਾਟਰ ਵਰਗੇ ਆਏ ਹੋਏ ਆ। ਵਾਹ ਸੁਣਿਆ ਯਾਰਾ, ਸਾਹਮਣੇ ਕਹਿੰਦੇ ਅਨਿਲ ਕਹਿੰਦੇ ਰਣਜੀਤ ਕਹਿੰਦੇ ਕਮਾਲ ਕਰ ਗਏ। ਯਾਰ ਇਸ ਤੋਂ ਬਾਅਦ ਇੱਕ ਨੰਬਰ ਗਰਾਊਂਡ ਦੇ ਵਿੱਚ ਹੈਲੋ ਬਾਈ ਜੀ, ਰੋੜੀ ਵਾਲੇ ਮੁੰਡੇ ਕਿੱਥੇ ਵੀਰੇ? ਦੱਸੋ ਜੀ ਰੋੜੀ ਦੀ ਟੀਮ।